ਆਪੇ ਬਹੁਤ ਚੋਣ ਪਹਿਲੇ ਦਿਨ ਦੇ ਦੇਖੋ ਜੋ ਨੌਜਵਾਨਾਂ ਵੱਲੋਂ ਪ੍ਰਾਲਾ ਕਰਾਇਆ ਗਿਆ ਬਹੁਤ ਚੰਗਾ ਪ੍ਰਾਲਾ ਕਰਾਇਆ ਗਿਆ ਜੇਕਰ ਦੇਖੋ ਇਹਦਾ ਸਾਰੀ ਜੀ ਐਕਟੀਵਿਟੀ ਜੇਕਰ ਇਸ ਤਰ੍ਹਾਂ ਦੇ ਹੁੰਦੇ ਆ ਰਹਿਣਗੇ ਜਿਆਦਾ ਟੂਰਨਾਮੈਂਟ ਹੁੰਦੇ ਰਹਿਣਗੇ ਜਿਵੇਂ ਕਿ ਸਾਡੇ ਨੌਜਵਾਨ ਨਸ਼ੇ ਦੀ ਦਲਦਲ ਦੇ ਵਿੱਚ ਫਸਦੇ ਜਾ ਰਹੇ ਨੇਗੇ ਇਹਦਾ ਕਾਰਨ ਇਹ ਹੈ ਕਿਉਂਕਿ ਨੌਜਵਾਨ ਗਰਾਊਂਡਾਂ ਨਾਲੋਂ ਹੁਣ ਟੁੱਟ ਗਏ ਪਿਛਲੇ ਸਮੇਂ ਦੇ ਵਿੱਚ ਨੌਜਵਾਨ ਗਰਾਊਂਡਾਂ ਦੇ ਵਿੱਚ ਕਿਵੇਂ ਮੇਲੇ ਲੱਗੇ ਹੁੰਦੇ ਪਹਿਲਾਂ ਜਦੋਂ ਆਪਣੇ ਵਰੀ ਜਦੋਂ ਮੈਂ ਦੇਖਦਾ ਹੁੰਦਾ ਜਦੋਂ ਮੈਂ ਛੋਟਾ ਜਿਹਾ ਸੀਗਾ ਨਾ ਆਪਾਂ ਨੂੰ ਵਾਰੀ ਨਾ ਮਿਲਦੀ ਹੁੰਦੀ ਹੁਣ ਗਰਾਊਂਡ ਖ ਇੱਕ ਤਾਂ ਨਸ਼ੇ ਦਾ ਕਾਰਨ ਦੂਜਾ ਪ੍ਰਵਾਸ ਦਾ ਕਾਰਨ ਬਹੁਤ ਵੱਡਾ ਤੁਹਾਨੂੰ ਪਤਾ ਹੀ ਆ ਕਿ ਜਿਹੜੀ ਮੈਂ ਪ੍ਰਵਾਸ ਦੀ ਲੜਾਈ ਆ ਨੌਜਵਾਨਾਂ ਨੂੰ ਹੁਣ ਮੈਂ ਕਿੰਨੇ ਜਿੱਥੇ ਵੀ ਮੈਂ ਕਿਤੇ ਜਾ ਮੈਂ ਫਾਰਨ ਜਾਣਾ ਜਾਂ ਮੈਂ ਇੱਥੇ ਵੀ ਮੇਰੀ ਇੱਕੋ ਹੀ ਜੜੀ جنگ ਆ ਕਿ ਮੈਂ ਨੌਜਵਾਨਾਂ ਨੂੰ ਇੱਥੇ ਆਪਣੇ ਪੰਜਾਬ ਦੇ ਵਿੱਚ ਰੱਖਾਂ ਆ ਇੱਥੇ ਸਾਡੇ ਪੰਜਾਬ ਦੇ ਵਿੱਚ ਨੌਜਵਾਨ ਰਹਿਣ ਕਿਉਂਕਿ ਸਾਰੇ ਨੌਜਵਾਨ ਵੱਡੀ ਮਾਤਰਾ ਦੇ ਵਿੱਚ ਬਾਹਰ ਚਲੇ ਗਏ ਤੁਸੀਂ ਇਹ ਦੇਖੋ ਜਿੰਮਾਂ ਖਾਲੀ ਹੋ ਗਈਆਂ ਸਾਡੀਆਂ ਸਾਡੇ ਗਰਾਊਂਡ ਖਾਲੀ ਹੋ ਗਏ ਰਹਿੰਦੇ ਸਾਡੇ ਨੌਜਵਾਨ ਨਸ਼ਿਆਂ ਦੇ ਵਿੱਚ ਵੜ ਗਏ ਦੇਖੋ ਆਪਣੀ ਕੋਸ਼ਿਸ਼ ਜਾਰੀ ਰਹਿਣੀ ਚਾਹੀਦੀ ਹੈ ਕਿ ਆਪਾਂ ਜਿਹੜੀ ਆਪਣੇ ਆਉਣ ਵਾਲੀ ਪੀੜ ਉਹਨੂੰ ਨਸ਼ਿਆਂ ਤੋਂ ਦੂਰ ਕਰੀਏ ਤੇ ਉਹਨੂੰ ਜਿਹੜਾ ਕਿ ਸਾਡਾ ਜਿਹੜੇ ਸਾਡੇ ਕਾਲਜ ਬੰਦ ਹੋ ਗਏ ਜਿਵੇਂ ਬਾਈ ਜੀ ਦੇਖੋ ਤੁਸੀਂ ਇੱਥੇ ਦੇਖੋ ਨਾ ਬੇਰੇ ਸਰਕਾਰੀ ਕਾਲ ਦਾ ਹਾਲ ਦੇਖ ਲਿਓ ਪ੍ਰਾਈਵੇਟ ਕਾਲਜਾਂ ਦਾ ਹਾਲ ਦੇਖ ਲਿਓ ਸਾਡੇ ਕਾਲਜਾਂ ਨੂੰ ਜਿੰਦੇ ਲਾ ਗਏ ਯੂਨੀਵਰਸਿਟੀ ਸਾਡੀਆਂ ਘਾਟੇ ਚੱਲੀ ਜਾਂਦੀਆਂ ਨੇ ਇਹ ਜਿਹੜੀਆਂ ਸਾਡੀਆਂ ਪੰਜਾਬ ਦੀਆਂ ਨੌਜਵਾਨੀ ਦੀਆਂ ਵੱਡੀਆਂ ਸਮੱਸਿਆ ਨੇ ਸਾਨੂੰ ਲੋੜ ਆ ਸਾਡੀ ਜਵਾਨੀ ਨੂੰ ਸਾਹਮਣ ਦੀ ਚਾਹੇ ਉਹ ਗਰਾਉਂਡਾਂ ਜਰੀਏ ਸਾਹਮਣੀਏ ਚਾਹੇ ਉਹ ਪੜ੍ਹਾਈ ਜਰੀਏ ਸਾਹਮਣੀਏ ਇਹ ਸਾਡੀ ਸਭ ਤੋਂ ਵੱਡੀ ਚੀਜ਼ ਆ ਕਿਉਂਕਿ ਆਉਣ ਵਾਲਾ ਭਵਿੱਖ ਨੌਜਵਾਨੀ ਹੁੰਦੀ ਆ ਮੇਰੀ ਤਾਂ ਤੁਹਾਨੂੰ ਪਤਾ ਕਿ ਨੌਜ ਇੱਥੇ ਨੌਜਵਾਨਾਂ ਨੇ ਬੁਲਾਇਆ ਨਾਬੇ ਦੇ ਲੋਕਾਂ ਨੇ ਬੁਲਾਇਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹੀ ਗੱਲ ਕਹਿਣਿਆ ਕਿ ਨੌਜਵਾਨਾਂ ਨੂੰ ਅਸੀਂ ਜਿੰਨਾ ਗਰਾਊਂਡ ਨਾਲ ਜੋੜ ਲਾਂਗੇ ਜਿਹੜਾ ਨੌਜਵਾਨ ਗਰਾਊਂਡ ਨਾਲ ਜੁੜ ਗਿਆ ਜਾਂ ਜੰਮ ਨਾਲ ਜੁੜ ਗਿਆ ਉਹ ਨਸ਼ੇ ਵਾਲੇ ਪਾਸੇ ਜਾਂਦਾ ਹੀ ਨਹੀਂ ਇਹਨੇ ਪੰਜਾਬ ਦੇ ਨੌਜਵਾਨ ਜਿਹੜਾ ਜੀ ਨਸ਼ੇ ਵੱਲ ਜਾ ਰਹੇ ਨੇ ਤੁਸੀਂ ਉਹਨਾਂ ਬਾਰੇ ਕੀ ਕਹੋਗੇ ਦੇਖੋ ਭਾਈ ਨਸ਼ਾ ਦਾ ਤੁਹਾਨੂੰ ਪਤਾ ਇੱਕ ਸਮੱਸਿਆ ਆਪਣੇ ਪੰਜਾਬ ਦੀ ਬਹੁਤ ਵੱਡੀ ਆ ਹਨਾ ਸਰਕਾਰ ਕਹਿੰਦੀ ਆ ਬੰਦ ਹੋ ਗਏ ਲੱਗਦਾ ਨਾਬੇ ਦੇ ਵਿੱਚ ਭਾਈ ਜੀ ਬਹੁਤ ਨਸ਼ਾ ਹੈ ਨਾਬੇ ਦੇ ਵਿੱਚ ਬਹੁਤ ਜ਼ਿਆਦਾ ਨਸ਼ਾ ਨਾਬਾ ਪੰਜਾਬ ਦੀ ਇੱਕ ਹੱਬ ਮੰਨਿਆ ਜਾਂਦਾ ਨਸ਼ੇ ਦੇ ਵਿੱਚ ਜਿਹੜਾ ਇਹ ਇੱਥੇ ਪ੍ਰਾਲਾ ਕਰ ਰਹੇ ਨੇਗੇ ਬਹੁਤ ਚੰਗਾ ਪ੍ਰਾਲਾ ਕਰ ਰਹੇ ਨੇਗੇ ਇਹ ਜਿਹੜੇ ਨੌਜਵਾਨ ਨੇ ਇਹਨਾਂ ਨੂੰ ਜਿਵੇਂ ਪ੍ਰਸ਼ਾਸਨ ਖੜਾ ਇਹਨਾਂ ਦਾ ਵੀ ਸਾਥ ਦੇਣਾ ਚਾਹੀਦਾ ਹਨਾ ਇੱਥੇ ਬਹੁਤ ਵੱਡੀ ਹੱਬ ਬਣੀ ਹੋਈ ਆ ਪਿਛਲੀਆਂ ਸਰਕਾਰਾਂ ਦੀ ਆਪਾਂ ਗੱਲ ਕਰੀਏ ਜਾਂ ਹੋਰਾਂ ਦੀ ਗੱਲ ਕਰੀਏ ਇੱਥੇ ਇਹ ਜਿਹੜੀ ਜਾੜੇ ਤੋਂ ਪਟਣ ਵਾਲੀ ਆ ਨਸ਼ਾ ਦੇਖੋ ਬੰਤਾਂ ਨਹੀਂ ਹੋਇਆ ਨਸ਼ਾ ਬੰਦ ਕਰਾਉਣ ਨੂੰ ਕੋਈ ਵੱਡੀ ਗੱਲ ਤਾਂ ਨਹੀਂ ਹੈਗੀ ਮੈਂ ਕੋਈ ਪੋਲਿਟੀਕਲ ਬਿਆਨ ਨਹੀਂ ਦੇਵਾਂਗਾ ਦੇਖੋ ਮੈਂ ਆਪਣੇ ਪਿੰਡ ਦੇ ਵਿੱਚ ਬਹਿਣਾ ਬਾਈ ਮੱਲਾ ਲਾਲ ਕਰੋੜਾਂ ਰੁਪਇਆ ਲੋਕਾਂ ਦਾ ਕਢਾਤਾ ਹੋ ਕਿੰਨੇ ਕੁੜੀਆਂ ਤੋਰਤੀਆਂ ਹੋਣਗੀਆਂ ਇਹ ਮੈਂ ਸਾਡੇ ਜਿਹੜੇ ਰਾਜਨੀਤਿਕ ਬੰਦਿਆਂ ਨੂੰ ਪਾਵਰ ਵਾਲਿਆਂ ਨੂੰ ਮੈਂ ਬੇਨਤੀ ਕਰਦਾ ਜਦੋਂ ਆਪਾਂ ਇਸ ਪ੍ਰਕਾਰ ਨਾਲ ਪ੍ਰਸ਼ਾਸਨ ਦਾ ਸਹਿਯੋਗ ਕਰਾਂਗੇ ਜਾਂ ਦੇਵਾਂਗੇ ਜਿੰਨਾਂ ਕੋਲੇ ਪਾਵਰ ਆ ਜੈਥੋਂ ਦੇ ਐਮ.ਐਲ.ਏ ਸਾਹਿਬ ਨੇ ਉਹਨਾਂ ਨੂੰ ਮੈਂ ਬੇਨਤੀ ਕਰਦਾ ਜੇ ਨਾਲ ਆਪਾਂ ਉਸ ਤਰ੍ਹਾਂ ਫਿਰਾਂਗੇ ਤਾਂ ਨਸ਼ਾ ਬੰਦ ਕਰਨਾ ਕੋਈ ਬੜੀ ਵੱਡੀ ਲੰਮੀ ਚੌੜੀ ਗੱਲ ਨਹੀਂ ਹੈਗੀ ਸਰਕਾਰ ਤਾਂ ਜਗ੍ਹਾ ਜਗ੍ਹਾ ਤੇ ਛਾਪੇ ਮਾਰ ਰਹੀ ਹੈ ਜਿਹੜਾ ਨਸ਼ਾ ਵੇਚ ਰਿਹਾ ਹੈ ਪ੍ਰਾਪਰਟੀ ਸੀਲ ਕਰ ਰਹੀ ਹੈ ਤੁਸ਼ਕਰ ਨਸ਼ਾ ਹੁਣ ਕਈ ਜਗ੍ਹਾ ਸੀਲ ਹੋ ਰਹੀਆਂ ਨੇ ਪ੍ਰਾਪਰਟੀ ਦੇਖੋ ਇਹ ਹੁਣ ਕੀ ਕਹੀਏ ਹੁਣ ਨਸ਼ਾ ਮੈਂ ਤਾਂ ਇੱਕ ਗੱਲ ਤੁਸੀਂ ਮੈਂ ਦੋ ਤਿੰਨ ਮੇਰੇ ਕੋਲ ਤੁਹਾਡੇ ਕੋਲੇ ਧਾਰਨਾ ਤੁਹਾਨੂੰ ਮੈਂ ਦੇ ਕੇ ਦੱਸ ਦਿੰਦਾ ਪੰਜਾਬ ਪੁਲਿਸ ਦੇ ਪ੍ਰਸ਼ਾਸਨ ਦੇ ਉਹਨਾਂ ਪੁਲਿਸ ਦੇ ਸਾਰੇ ਨਹੀਂ ਹੈਗਾ ਜਿੰਨਾ ਇਹਦੇ ਵਿੱਚ ਪੋਲੀਟੀਕਲ ਸਿਸਟਮ ਇਨਵੋਲਵ ਹੁੰਦਾ ਨਾ ਇਹਦੇ ਵਿੱਚ ਕਾਰਨ ਕੀ ਹੁੰਦਾ ਜਦੋਂ ਆਪਾਂ ਪ੍ਰਸ਼ਾਸਨ ਨੂੰ ਖੁੱਲ੍ਹ ਦਿੰਨੇ ਆ ਜਿਵੇਂ ਤੁਸੀਂ ਆਪਣੀ ਡਿਊਟੀ ਆਪ ਕਰੋ ਉਦੋਂ ਤੁਸੀਂ ਦੇਖਿਓ ਕਰੋਨਾ ਦਾ ਟਾਈਮ ਦੇਖਿਓ ਲੋਕਾਂ ਨੂੰ ਘਰੋਂ ਬਾਹਰ ਨਹੀਂ ਸੀ ਨਿਕਲਣਾ ਪੰਜਾਬ ਪੁਲਿਸ ਬਹੁਤ ਕਾਬਿਲ ਆ ਮੈਂ ਇਸ ਜੀ ਤੇ ਕੋਈ ਕਿੰਤੂ ਪ੍ਰੰਤੂ ਨਹੀਂ ਕਰਦਾ ਪਰ ਜਿਹੜਾ ਪੋਲੀਟੀਕਲ ਸਿਸਟਮ ਆ ਨਾ ਉਹ ਤੁਹਾਨੂੰ ਪਤਾ ਦਵਾ ਦੇ ਹੇਟ ਕਿਵੇਂ ਨਾ ਕਿਵੇਂ ਉਹ ਮਾੜਾ ਥੋੜੀ ਜੀ ਸਾਹਿਬ ਨਾਲ ਪ੍ਰਸ਼ਾਸਨ ਨੂੰ ਖੁੱਲ੍ਹ ਦਿੱਤੀ ਨਹੀਂ ਜਾਂਦੀ ਪੋਲੀਟੀਕਲ ਪ੍ਰੈਸ਼ਰ ਨੋ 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 ਨਾ ਬਾਈ ਜੀ ਦੇਖੋ ਕਾਬਲੀ ਦੇ ਆਧਾਰ ਤੇ ਤੁਹਾਨੂੰ ਐਸਐਚਓ ਲੱਗਦੇ ਨੇ ਕਿ ਹੁਣ ਮੈਂ ਤਾਂ ਜਿਹੜੀ ਗੱਲ ਮੈਂ ਇਕੱਲਾ ਬੋਲਣਾ ਨਹੀਂ ਚਾਹੁੰਦਾ ਇਹਦਾ ਸਪਾਰਸ਼ਾਂ ਦੇ ਆਧਾਰ ਤੇ ਲੱਗਦੇ ਨੇ ਹੈਨਾ ਇਹ ਚੀਜ਼ ਆ ਹੁਣ ਤੁਹਾਨੂੰ ਪਤਾ ਹੀ ਆ ਵੀ ਇਕੱਲਾ ਬਦਲਾਅ ਬਦਲੂ ਕੁਛ ਨਹੀਂ ਹੈ ਹੈ ਕੋਈ ਪ੍ਰੂਫ ਸਪਾਰਸ਼ ਬਾਈ ਜੀ ਮੈਂ ਤਾਂ ਸ਼ਰਯਾਮ ਬੋਲਦਾ ਹੁਣ ਐਸਐਚਓ ਕਿਵੇਂ ਲੱਗਦਾ ਹੁਣ ਮੇਰੇ ਵਰਗੇ ਅਸੀਂ ਸਾਰਾ ਆਪਾਂ ਦੇਖਦੇ ਹਾਂ ਕਿ ਤੁਸੀਂ ਦੱਸ ਕਿਹੜਾ ਐਸਐਚਓ ਕਈ ਥਾਵਾਂ ਤੇ ਤੁਸੀਂ ਇਹ ਦੇਖ ਲਓ ਆ ਸਬ ਅਨਸਪੈਕਟਰ ਐਸਐਚਓ ਲਾਇਆ ਪਿਆ ਨੇ ਉਹ ਕੀ ਆ ਸਪਾਰਸੀ ਆ ਹੈਨਾ ਇਹ ਹੋਈ ਤਾਂ ਹੁਣ ਸਾਰਿਆਂ ਨੂੰ ਸਰਿਆਮ ਗੱਲ ਦਾ ਪਤਾ ਹੀ ਆ ਇਹ ਗੱਲ ਆ ਵੀ ਜਿਹੜਾ ਬੰਦਾ ਕੋਈ ਚੰਗਾ ਪੁਲਿਸਦਾਰ ਇਮਾਨਦਾਰ ਵੀ ਕੰਮ ਕਰਨਾ ਚਾਹੁੰਦਾ ਉਹਨੂੰ ਪੋਲੀਟੀਕਲ ਸਿਸਟਮ ਕਰਨੀ ਹੁੰਦਾ ਕੰਮ ਅੱਜ ਨਾਬੇ ਦੇ ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦੇ ਜੀ ਨਾਬੇ ਦੇ ਨੌਜਵਾਨਾਂ ਨੂੰ ਮੈਂ ਇਹੀ ਗੱਲ ਕਹਿਣਾ ਚਾਹੁੰਦਾ ਮੇਰੇ ਭਰਾ ਭੂ ਮੇਰੇ ਵੀਰੋ ਦੇਖੋ ਜਿਹੜੀ ਕਿ ਇਹ ਸਮੱਸਿਆ ਇੱਥੇ ਨਸ਼ੇ ਦੀ ਬਹੁਤ ਵੱਡੀ ਸਮੱਸਿਆ ਜਿਹੜੇ ਇਹ ਸਾਰੇ ਨੌਜਵਾਨ ਨੇਗੇ ਇਹ ਸਾਰੇ ਜਾਗਜੰਮੇਰ ਵਾਲੇ ਨੇ ਇਹ ਆਪਣੇ ਤਰੀਕੇ ਤੇ ਆਪ ਹੱਲਾ ਬੋਲਣ ਨੇ ਨਸ਼ੇ ਦੀ ਜਿਹੜੀ ਜਾੜੇ ਤੋਂ ਪੱਟਣ ਇੱਥੋਂ ਨਸ਼ਾ ਪੂਰੇ ਪੰਜਾਬ ਦੇ ਵਿੱਚ ਸਪਲਾਈ ਹੁੰਦਾ ਇੱਥੇ ਤੁਹਾਨੂੰ ਸਭ ਨੂੰ ਪਤਾ ਇੱਕ ਇੱਕ ਬਸਤੀ ਹੈ ਬਸਤੀ ਆ ਉੱਥੇ ਅਸੀਂ ਪਹਿਲਾਂ ਵੀ ਇੱਕ ਵਾਰੀਆਂ ਆਏ ਸੀਗੇ ਉਹ ਬਸਤੀ ਵਾਲੇ ਸਰਯਾਮ ਨਸ਼ਾ ਵੇਚਦੇ ਨੇ ਉਹਨਾਂ ਦੇ ਉੱਪਰ ਵੀ ਜਿਹੜਾ ਸਕੰਦਾ ਇਹ ਨੌਜਵਾਨ ਕਸਨ ਪ੍ਰਸ਼ਾਸਨ ਨਾਲ ਮਿਲ ਕੇ ਸਹਿਯੋਗ ਦੇਣ ਸਾਥ ਦੇਣ ਤਾਂ ਇਹ ਜੜ ਪੱਤੀ ਜਾ ਸਕਦੀ ਹੈ ਪ੍ਰਸ਼ਾਸਨ ਵੱਲੋਂ ਉਹ ਚੈਕਿੰਗ ਹੁੰਦੀ ਆ ਹਰ ਪਰ ਚੈਕਿੰਗ ਤਾਂ ਹੁੰਦੀ ਆ ਪਰ ਉਹ ਠੀਠੀ ਇੰਨੇ ਨੇਗੇ ਠੀਠ ਵੀ ਬੋਤ ਨੇਗੇ ਕਈ ਵਾਰੀ ਪ੍ਰਸ਼ਾਸਨ ਤੋਂ ਹੀ ਬਾਹਰ ਦੀ ਗੱਲ ਆਹੋ ਉਹ ਜਦੋਂ ਆਮ ਲੋਕ ਸਾਰੇ ਲੋਕ ਸਹਿਯੋਗ ਦੇਣਗੇ ਇੱਕ ਤੱਕ ਸਾਡੇ ਸਮਾਜ ਦੀ ਸਮੱਸਿਆ ਹੈ ਆ ਆਪਾਂ ਗੱਲ ਆ ਪ੍ਰਸ਼ਾਸਨ ਨਾਲ ਛੱਡ ਦੇਣਾ ਗੱਲ ਜਾਂ ਗੱਲ ਸਰਕਾਰ ਤੇ ਗੱਲ ਛੱਡ ਦੇਣਾ ਪਰ ਮੈਂ ਨਾਲ ਹੁੰਦੇ ਜੀ ਵੀ ਗੱਲ ਕਹਿਣਾ ਜਦੋਂ ਅਸੀਂ ਕੋਈ ਨਸ਼ਾ ਕਰਦਾ ਸਾਡੇ ਲੋਕ ਕਹਿੰਣਗੇ ਮੈਂ ਕੀ ਲੈਣਾ ਇਸ ਜਦੋਂ ਕੋਈ ਵੀ ਨਸ਼ਾ ਕਰਦਾ ਜਿੱਥੇ ਕੋਈ ਨਸ਼ਾ ਸਾਨੂੰ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ ਸਾਨੂੰ ਇਹ ਸਮਝਣਾ ਚਾਹੀਦਾ ਵੀ ਇਹ ਸਾਡੀ ਕ੍ਰਿਤੀ ਹੈ ਅਸੀਂ ਸਾਥ ਦਈਏ ਅਸੀਂ ਆਪਣੇ ਤਰੀਕੇ ਨਾਲ ਅਸੀਂ ਇਸ ਜੀ ਦਾ ਲਹਿਰ ਦਾ ਹਿੱਸਾ ਬਣੀਏ ਜਾਤਾਰ ਜਿਹੜੀ ਸਾਡੀ ਸਮੱਸਿਆ ਨਾ ਇਸ ਕਰਕੇ ਸਾੜਾ ਸੁਧਾਰ ਨਹੀਂ ਹੋ ਰਿਹਾ ਹਰੇ ਕਹਿੰਦਾ ਮੈਂ ਕੀ ਲੈਣਾ ਨਾਬੇ ਆ ਕੇ ਨਾਬਾ ਦੇਖੋ ਆਪਣਾ ਸਾਰਾ ਪੰਜਾਬ ਆ ਆਪਣਾ ਇਲਾਕਾ ਇੱਥੇ ਤਾਂ ਆ ਕੇ ਬਹੁਤ ਚੰਗਾ ਲੱਗਦਾ ਕਿਉਂਕਿ ਇਹ ਵਿਰਾਸਤੀ ਇਤਿਹਾਸਕ ਧਰਤੀ ਹੈ ਇਹ ਇਹਦੇ ਵਰਗੀ ਇਤਿਹਾਸਕ ਧਰਤੀ ਕਿੱਥੇ ਆ ਨਾਬੇ ਵਰਗੀ ਨਾਬੇ ਆ ਕੇ ਨਾਬਾ ਪਹਿਲਾਂ ਵੀ ਆਉਣੇ ਜਾਣੇ ਚਾਉਣੇ ਜਾਣੇ ਰਹੇ ਹੁਣ ਵੀ ਆਉਣੇ ਜਾਣੇ ਰਹੇ ਜਦੋਂ ਕਿ ਨੌਜਵਾਨ ਬਥੇਰੇ ਇੱਥੇ ਨਾਬੇ ਦੇ ਆਉਂਦੇ ਨੇਗੇ ਬਥੇਰੇ ਦੇ ਪੈਸੇ ਕਢਾਏ ਨੇਗੇ ਬਥੇਰੇ ਏਜੰਟਾਂ ਨੇ ਇੱਥੇ ਆ ਕੇ ਇੱਕ ਦਿੱਕਤ ਦੇ ਬਾਰੇ ਮੁਕਾਬਤ ਪਹਿਲਾਂ ਵੀ ਕਰਕੇ ਗਿਆ ਔਰ ਜਿਹੜੇ ਲੋਕ ਗਲਤ ਨੇ ਉਹਨਾਂ ਦਾ ਵੀ ਵਿਰੋਧ ਵੀ ਕਰਦੇ ਆ ਜਿਹੜੇ ਸਹਿਯੋਗ ਕਰਨ ਦਾ ਚੰਗੇ ਲੋਕ ਉਹਨਾਂ ਦਾ ਸਹਿਯੋਗ ਵੀ ਕਰਦੇ ਆ ਹੁਣਾਂ ਚੰਗਾ ਕੰਮ ਕੀਤਾ ਉਹਨਾਂ ਦਾ ਆਪਾਂ ਸਹਿਯੋਗ ਕਰਨ ਲਈ ਇੱਥੇ ਆਏ